ਗੱਲਬਾਤ ਦੱਸੋ। ਗੱਲਬਾਤ ਕੋਈ।
ਗੱਲਬਾਤ ਕਾਹਦੀ ਆ? ਮਿਸਤਰੀ ਨੇ ਸਿਆਪੇ ਨੂੰ ਫੜਿਆ ਸਾਨੂੰ ਸਵੇਰ ਦਾ।
ਗੱਲਬਾਤ ਕਾਹਦੀ ਆ?
ਗੱਲਬਾਤ ਇਹ ਹੈ ਕਿ ਉਧਰ ਮੁਸਕਾਨ ਦੇ ਆਸ਼ਿਕ ਨੇ ਚਸ਼ਮਾ ਟੰਗਿਆ ਵਾ ਕਾਲਾ ਜਿਹਾ। ਥੋੜ੍ਹੀ ਜ਼ੂਮ ਮਾਰ ਹਾਂ ਮੁਸਕਾਨ ਦੇ ਆਸ਼ਿਕ ਨੂੰ। ਦੱਸ ਆਸ਼ਿਕ, ਥੋੜ੍ਹੇ ਹਾਈ ਹੈਲੋ ਕਰ ਦੇ। ਲੈ, ਦੇਖ ਲਓ ਮੁਸਕਾਨ ਦਾ ਆਸ਼ਿਕ। ਲੈ, ਡਰਮ 'ਚ ਪੈਕ ਹੋਣ ਨੂੰ ਤਿਆਰ ਹੋ ਜਾਓ। ਚਸ਼ਮਾ ਤੇ ਪਾਇਆ ਨਹੀਂ ਤੂੰ।
ਗੱਲ ਕੀ ਹੋਣੀ ਆ? ਗਿਆਨੀ ਨੂੰ ਕੰਮ ਕਰਨ ਭੇਜਾਂ।
ਗਿਆਨੀ ਕਰਨ ਡਿਆ, ਗਿਆਨੀ ਕਰਨ ਡਿਆ।
ਨਹੀਂ।
ਗਿਆਨੀ ਪੈਂਟ ਲਾਹੀ ਜਾਂਦਾ ਈ। ਕੀ ਹੋ ਗਿਆ ਈ?
<laughs>
ਹੈਂ?
ਆਪਰੇਸ਼ਨ ਕਰਾਇਆ ਅੱਖਾਂ ਦਾ।
ਗੱਲ ਕੀ ਹੋਣੀ, ਗਿਆਨੀ ਨੂੰ ਚਾਹ ਲੈਣ ਭੇਜਿਆ ਸੀ ਤੇ ਠੰਡਾ ਪੀ ਕੇ ਆ ਗਿਆ ਈ ਆਪ ਪਾਣੀ, ਤੇ ਸਾਡੇ ਲਈ ਲਿਆਇਆ ਨਹੀਂ। ਜਾ ਪਾਣੀ ਪਿਆ ਦੇ ਠੰਡਾ ਸਾਨੂੰ।
ਆ ਪੀਪੀ ਭਰ ਲਿਆ, ਨਹੀਂ ਡਰਮ ਭਰ ਲਿਆ। ਤੇਰੇ ਫਟੇ, ਤੇਰੇ ਫੋਨ ਐ ਲੱਗਣਾ।
लहसुन 100ला 1.5 ਕਿਲੋ। ਆਈਏ, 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 ਆਈਏ।
ਪੈਂਟਾਂ ਚੁੱਕ ਕੇ ਭੱਜਾਂ, ਪੈਂਟਾਂ ਚੁੱਕ।
लहसुन 100ला 1.5 ਕਿਲੋ। ਕਾਂਦੇ ਵਾਲੇ 100ਲਾ 6 ਕਿਲੋ।
ਬਸ ਕਰ। ਲੋ ਵੀ ਮਿੱਤਰੋ, ਬੰਬੇ ਦਾ ਸ਼ਾਨਦਾਰ ਤਰੀਕਾ। ਲੋ ਵੀ ਮਿੱਤਰੋ, ਬੰਬੇ ਦੀਆਂ ਸ਼ਾਨਦਾਰ ਬਿਲਡਿੰਗਾਂ ਦੇਖੋ। ਟ੍ਰੇਨ 'ਚ ਆਪਾਂ ਸਫ਼ਰ ਕਰਨਾ। ਆ ਨੰਗਲ ਨਹੀਂ ਖਲੋਤੇ ਸਨ।
बोल रही थी जॉब मिलेगी तो रुक जाऊंगी।
ਲੋਕਲ ਟ੍ਰੇਨ 'ਚ ਆਪਾਂ ਜਾਂਦੇ ਸਟੇਸ਼ਨ, ਸਟੇਸ਼ਨ ਤੋਂ ਬਾਅਦ ਆਪਾਂ ਟ੍ਰੇਨ ਫੜਾਂਗੇ ਤੇ ਪਿੰਡ, ਪਿੰਡ, ਪਿੰਡ। ਸਟੇਸ਼ਨ ਆ ਗਿਆ। ਇੱਥੇ ਲੋਕਲ ਟ੍ਰੇਨਾਂ ਚੱਲਦੀਆਂ ਨੇ। ਜਾਂਦੀ ਮਿੱਤਰੋ ਸਫ਼ ਬਣੀ, ਐ ਪੂਰੀ ਸਫ਼ ਬਣੀ ਆ। ਇੱਧਰੋਂ ਬੈਕ ਵੀ ਦੀਂਹਦੀ ਹੈ, ਉਹ ਉੱਥੋਂ ਤੱਕ ਆ। ਇੱਧਰ ਵੀ। ਆਓ ਜੀ। ਇਹ ਦੇਖੋ ਵੀ ਮਿੱਤਰੋ, ਬਹੁਤ ਅੱਛੀ ਹੈ। ਹਾਂਜੀ। ਲਓ, ਸਟੇਸ਼ਨ ਆ ਗਿਆ। ਲੋ ਵੀ ਮਿੱਤਰੋ, ਟ੍ਰੇਨ 'ਚ ਆਪਾਂ ਨੂੰ ਜਗ੍ਹਾ ਮਿਲ ਗਈ ਆ ਤੇ ਇੱਧਰ ਵੀ ਪੂਰੀ ਟ੍ਰੇਨ ਭਰੀ ਹੋਈ ਹੈ। ਇੱਧਰ ਵੀ ਭਾਜੀ ਹੋਣੀ ਝੁੱਗੇ ਬੈਠੇ ਆ ਤੇ ਉਹ ਇੱਧਰ ਪੈ ਗਏ ਸ਼ੇਡ ਤੇ ਲੰਮੇ। ਜਿੰਨਾ ਚਿਰ ਲੰਮੇ ਪੈਣ ਨੂੰ ਮਿਲੂ, ਓਨਾ ਚਿਰ ਦੇਖਾਂਗੇ ਮੁੜ ਕੇ ਬਾਅਦ। ਮਿੱਤਰੋ, ਗੱਡੀ ਖਲੋਤੀ ਸਟੇਸ਼ਨ ਤੇ, ਤੇ ਇੱਥੋਂ ਤੁਰ ਪਈ ਹੁਣ। ਉੱਧਰੋਂ ਟ੍ਰੇਨ ਨੇ ਲਾਉਣਾ ਸੀ ਬਹੁਤ ਟਾਈਮ, ਤੇ ਉਹਦਾ ਕਰਕੇ ਆਪਾਂ ਅੰਬਾਲੇ ਉਤਰ ਗਏ ਆਂ। ਇੱਥੋਂ ਫੜਦੇ ਆਂ ਬੱਸ, ਤੇ ਬੱਸ ਸਟੈਂਡ ਛੇਤੀ ਪਹੁੰਚਾ ਦੇ। ਬੱਸ ਸਟੈਂਡ ਕੋਲ ਆ ਆਪਾਂ, ਤੇ ਬੱਸ ਤੇ ਚੜ੍ਹਾਂਗੇ ਤੇ ਜਾਵਾਂਗੇ। ਬਾਕੀ ਵਲੌਗ ਅੱਗੇ ਕੰਟੀਨਿਊ ਕਰਾਂਗੇ, ਤੁਸੀਂ ਜੁੜੇ ਰਹੋ। ਆਪਾਂ ਨਿੱਕੇ ਨਿੱਕੇ ਛੋਟੇ ਛੋਟੇ ਕਲਿੱਪ ਲੈ ਲੈ ਕੇ, ਲੈ ਲੈ ਕੇ ਤੇ ਤੁਹਾਨੂੰ ਦਿਖਾਉਂਦਾ, ਦਿਖਾਵਾਂਗੇ ਕਿੱਦਾਂ ਰਿਹਾ ਸਫ਼ਰ। ਵਿੱਚੋਂ ਤੇ ਮੈਂ ਸੌਂ ਗਿਆ ਸੀ, ਬਹੁਤ ਨੀਂਦ ਆਈ।